ਅੱਜ ਦਾ ਮਹਾਨ ਪਾਵਨ ਪਵਿੱਤਰ ਦਿਹਾੜਾ ਵੀ ਹੈ, ਜਿਸ ਦਿਨ ਮਿਸਲ ਸ਼ਹੀਦਾਂ ਤਰਨਾ ਦਲ ਦੇ ਦੂਸਰੇ ਜਥੇਦਾਰ ਸਿੰਘ ਸਾਹਿਬ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਅਕਾਲ ਤਖਤ ਦੇ ਸਾਹਮਣੇ ਪਰਕਰਮਾ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਸੀ। ਜਦੋਂ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਹੋਇਆ, ਉਹਨਾਂ ਦੇ ਮਾਤਾ ਪਿਤਾ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਸਾਹਿਬ ਦੀ ਸੇਵਾ ਦੇ ਵਿੱਚ ਹੀ ਹਾਜ਼ਰ ਸਨ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਜੋ ਪਿੰਡ ਹੈ ਮਾਤਾ ਪਿਤਾ ਦਾ, ਖੇਮਕਰਨ ਦੇ ਲਾਗੇ ਲੀਲ ਨਗਰ ਹੈ, ਤੇ ਸਤਿਗੁਰਾਂ ਦੇ ਕੋਲ ਉਹਨਾਂ ਦੇ ਪਿਤਾ ਭਾਈ ਦਸੌਂਧਾ ਸਿੰਘ ਜੀ, ਮਾਤਾ ਲక్ష్ਮੀ ਜੀ ਸੇਵਾ ਕਰਦੇ ਸਨ। ਤੇ ਮਹਾਰਾਜ ਦੀ ਸੇਵਾ ਤੋਂ ਗੁਰੂ ਸਾਹਿਬ ਜੀ ਪ੍ਰਸੰਨ ਹੋ ਕੇ ਬਖਸ਼ਿਸ਼ ਕੀਤੀ ਵੀ ਤੁਹਾਡੇ ਘਰ ਦੇ ਵਿੱਚ ਬੜਾ ਸੂਰਬੀਰ ਪੁੱਤਰ ਪੈਦਾ ਹੋਵੇਗਾ। ਤੇ ਸਤਿਗੁਰਾਂ ਦੇ ਬਚਨ ਦੇ ਨਾਲ ਸਤਾਰਾਂ ਸੌ ਪੰਤਾਲੀ ਬਿਕਰਮੀ ਦੇ ਵਿੱਚ ਵਿਸਾਖ ਵਦੀ ਪੰਚਮੀ ਨੂੰ ਸੋਲਾਂ ਸੌ ਅਠਾਸੀ ਈਸਵੀ ਨੂੰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਦਾ ਜਨਮ ਅਨੰਦਪੁਰ ਸਾਹਿਬ ਸਤਿਗੁਰਾਂ ਦੇ ਹਜ਼ੂਰ ਰਹਿੰਦਿਆਂ ਹੋਇਆ। ਬਚਪਨ ਤੋਂ ਹੀ ਗੁਰਾਂ ਦੇ ਦਰਸ਼ਨ ਹੋਏ, ਸਤਿਗੁਰਾਂ ਦੀ ਸੰਗਤ ਪ੍ਰਾਪਤ ਹੋਈ। ਤਾਂ ਜਦੋਂ ਥੋੜ੍ਹੀ ਜਿਹੀ ਸਰੀਰ ਦੀ ਸੁੱਧ ਬੁੱਧ ਆਈ, ਸ਼ਸਤਰ ਵਿੱਦਿਆ ਸਿੱਖਣ ਲੱਗ ਪਏ। ਗੁਰਮੁਖੀ ਦੇ ਅੱਖਰ, ਗੁਰਬਾਣੀ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਸ਼ਹੀਦ ਦੇ ਪਾਸੋਂ ਪ੍ਰਾਪਤ ਕੀਤੀ। ਗਿਆਰਾਂ ਸਾਲਾਂ ਦੇ ਹੋਏ ਸਨ ਉਦੋਂ ਮਹਾਰਾਜ ਨੇ ਅੰਮ੍ਰਿਤ ਸੰਚਾਰ ਕਰਕੇ ਖਾਲਸਾ ਸਜਾਇਆ। ਉਹਦੇ ਵਿੱਚ ਹੀ ਬਾਬਾ ਗੁਰਬਖਸ਼ ਸਿੰਘ ਜੀ ਨੇ ਵੀ ਅੰਮ੍ਰਿਤ ਛਕਿਆ ਆਪਣੇ ਮਾਤਾ ਪਿਤਾ ਦੇ ਸਮੇਤ। ਸਾਹਿਬਾਂ ਦੇ ਕੋਲ ਹੀ ਸੇਵਾ ਕਰਦਿਆਂ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋ ਗਏ। ਜਦੋਂ ਮਹਾਰਾਜ ਜੀ ਸਤਾਰਾਂ ਸੌ ਚਾਰ ਦੇ ਵਿੱਚ ਅਨੰਦਪੁਰ ਸਾਹਿਬ ਛੱਡ ਕੇ ਆਏ ਨੇ, ਉਸ ਵੇਲੇ ਜਿੱਥੇ ਭਾਈ ਗੁਰਬਖਸ਼ ਉਦਾਸੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸੀਸ ਦੇ ਸੰਸਕਾਰ ਵਾਲੇ ਅਸਥਾਨ ਦੀ ਸੇਵਾ ਸੰਭਾਲ ਕਰਾਈ, ਉੱਥੇ ਕੇਸਗੜ੍ਹ ਸਾਹਿਬ ਜਿੱਥੇ ਖਾਲਸਾ ਸਾਜਿਆ ਸੀ, ਉਹਦੀ ਸੇਵਾ ਸੋਲਾਂ ਕੁ ਵਰ੍ਹਿਆਂ ਦੇ ਸੂਰਬੀਰ ਯੋਧੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੂੰ ਸੌਂਪਤੀ ਵੀ ਇੱਥੇ ਤੁਸੀਂ ਸੰਭਾਲ ਕਰਨੀ ਹੈ, ਸੇਵਾ ਕਰਨੀ ਹੈ। ਸੋ ਇਸ ਤਰ੍ਹਾਂ ਬਾਬਾ ਗੁਰਬਖਸ਼ ਸਿੰਘ ਜੀ ਫਿਰ ਮਹਾਰਾਜ ਦੇ ਹੁਕਮ ਦੇ ਨਾਲ ਹੀ ਜਦੋਂ ਸੱਚਖੰਡ ਵਿਖੇ ਸਤਿਗੁਰਾਂ ਨੇ ਜੋਤੀ ਜੋਤ ਸਮਾਉਣਾ ਸੀ, ਦਰਸ਼ਨ ਕਰਨ ਵਾਸਤੇ ਖਾਲਸੇ ਦੇ ਸਮੇਤ ਉੱਥੇ ਪਹੁੰਚ ਗਏ।
ਮਹਾਰਾਜ ਸਾਹਿਬ ਜੀ ਦੇ ਪਾਸੋਂ ਹੀ ਸਰਬਲੋਹ ਗ੍ਰੰਥ ਦੀ ਵੀ ਵਿੱਦਿਆ ਪੜ੍ਹੀ, ਕਿਉਂਕਿ ਹਜੂਰ ਸਾਹਿਬ ਹੀ ਮਹਾਰਾਜ ਸਾਹਿਬ ਨੇ ਸਰਬਲੋਹ ਗ੍ਰੰਥ ਲਿਖਿਆ ਦਸਵੇਂ ਪਾਤਸ਼ਾਹ। ਦਸਮ ਗ੍ਰੰਥ ਦੇ ਅਰਥ ਉੱਥੋਂ ਮਹਾਰਾਜ ਦੇ ਕੋਲੋਂ ਪੜ੍ਹੇ। ਹਜੂਰ ਸਾਹਿਬ ਸਭ ਸਿੱਖਾਂ ਨੂੰ ਮਹਾਰਾਜ ਨੇ ਦਸਮ ਗ੍ਰੰਥ ਅਰਥਾਂ ਸਮੇਤ ਪੜ੍ਹਾਇਆ ਸੀ। ਫਿਰ ਜਦੋਂ ਸਤਿਗੁਰਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵਾਪਸ ਆ ਗਏ, ਕੇਸਗੜ੍ਹ ਸਾਹਿਬ ਉੱਥੇ ਹੀ ਟਿਕੇ ਰਹੇ। ਇੱਥੇ ਰਹਿੰਦਿਆਂ ਦਸਮ ਗ੍ਰੰਥ ਸਾਹਿਬ ਦਾ ਇੱਕ ਸਰੂਪ ਲਿਖਿਆ, ਇੱਕ ਸਰਬਲੋਹ ਗ੍ਰੰਥ ਦਾ ਉਤਾਰਾ ਕਰਕੇ ਲਿਆਏ ਸਨ ਬਾਬਾ ਗੁਰਬਖਸ਼ ਸਿੰਘ ਜੀ, ਜੋ ਦਸਵੇਂ ਪਾਤਸ਼ਾਹ ਲਿਖਾਇਆ। ਉਹ ਅਸਲ ਸਰੂਪ ਦੇ ਦਰਸ਼ਨ ਤਾਂ ਨਹੀਂ ਹੁੰਦੇ, ਪਰ ਉਹ ਤੋਂ ਜਿਹੜਾ ਅੱਗੇ ਉਤਾਰਾ ਹੋਇਆ ਉਹ ਸਰੂਪ ਸ਼ਹੀਦੀ ਬਾਗ ਅਨੰਦਪੁਰ ਸਾਹਿਬ ਸੁਭਾਇਮਾਨ ਹੈ। ਐਵੇਂ ਅੰਮ੍ਰਿਤ ਸੰਚਾਰ ਵੀ ਸਮੇਂ-ਸਮੇਂ ਤੇ ਕਰਦੇ ਰਹੇ। ਬਾਬਾ ਦੀਪ ਸਿੰਘ ਜੀ ਦਾ ਜਦੋਂ ਜਥਾ ਬਣਿਆ ਸ਼ਹੀਦਾਂ ਦੀ ਮਿਸਲ ਦਾ, ਸਤਾਰਾਂ ਸੌ ਤੇਤੀ ਚੌਂਤੀ ਦੇ ਕਰੀਬ ਜਦੋਂ ਪੰਥ ਦੇ ਜਥੇ ਬਣਾ ਦਿੱਤੇ ਗਏ, ਉਹਨਾਂ ਚੋਂ ਸ਼ਹੀਦਾਂ ਵਾਲੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਬਣੇ ਸਨ। ਜ਼ਿਆਦਾ ਉਹਨਾਂ ਦੇ ਨਾਲ ਹੀ ਉਸ ਜਥੇ ਦੇ ਵਿੱਚ ਹੀ ਬਾਬਾ ਗੁਰਬਖਸ਼ ਸਿੰਘ ਜੀ ਸੇਵਾ ਕਰਦੇ ਸਨ। ਅਖੀਰ ਫਿਰ ਜਦੋਂ ਇਹ ਸਮਾਂ ਬਣਿਆ ਸਤਾਰਾਂ ਸੌ ਇਕਾਹਠ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ, ਉਹ ਉੱਥੋਂ ਜੈਕਾਰੇ ਛੱਡਦਿਆਂ ਅਰਦਾਸਾਂ ਸੋਧ ਕੇ ਦਮਦਮੇ ਸਾਹਿਬ ਤੋਂ ਪੰਜ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਪਹੁੰਚੇ ਤੇ ਇਧਰ ਬਾਬਾ ਗੁਰਬਖਸ਼ ਸਿੰਘ ਜੀ ਨੂੰ ਵੀ ਖਬਰ ਮਿਲੀ ਵੀ ਬਾਬਾ ਦੀਪ ਸਿੰਘ ਜੀ ਹਰਿਮੰਦਰ ਸਾਹਿਬ ਆਜ਼ਾਦ ਕਰਾਉਣ ਜਾ ਰਹੇ ਨੇ। ਇਹ ਵੀ ਅਨੰਦਪੁਰ ਸਾਹਿਬ ਤੋਂ ਪੰਜ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਚੱਲ ਪਏ। ਬਾਬਾ ਦੀਪ ਸਿੰਘ ਸਾਹਿਬ ਜੀ ਉਸ ਵੇਲੇ ਸ਼ਹੀਦ ਹੋਏ। ਪਰਕਰਮਾ ਵਿੱਚ ਉਹਨਾਂ ਦਾ ਸੀਸ ਤੇ ਧੜ ਮਹਾਰਾਜ ਨੂੰ ਨਮਸਕਾਰ ਕਰਦਿਆਂ ਪਿਆ। ਵੇਖ ਕੇ ਬਾਬਾ ਗੁਰਬਖਸ਼ ਸਿੰਘ ਜੀ ਬਹੁਤ ਬੈਰਾਗ ਦੇ ਵਿੱਚ ਆਏ। ਉਸ ਤੋਂ ਬਾਅਦ ਫਿਰ ਉਹਨਾਂ ਦੇ ਸਰੀਰ ਦਾ ਸੰਸਕਾਰ ਕਰਨ ਦੀ ਤਿਆਰੀ ਹੋਈ ਤਾਂ ਪੰਥ ਦੀ ਸ਼ੁਰੂ ਤੋਂ ਮਰਿਆਦਾ ਰਹੀ, ਜਦੋਂ ਜਥੇਬੰਦੀਆਂ ਬਣੀਆਂ ਵੀ ਜੋ ਵੀ ਜਥੇਬੰਦੀ ਦਾ ਕੋਈ ਮੁਖੀ ਚੜ੍ਹਾਈ ਕਰਦਾ, ਉਹਦੇ ਸੰਸਕਾਰ ਕਰਨ ਤੋਂ ਪਹਿਲਾਂ ਅਗਲਾ ਜਥੇਦਾਰ ਥਾਪ ਕੇ ਫਿਰ ਸੰਸਕਾਰ ਕਰਦੇ। ਤੇ ਸਾਰੇ ਪੰਥ ਨੇ ਗੁਰੂ ਕਲਗੀਧਰ ਸਾਹਿਬ ਦੇ ਕੋਲ ਰਹਿ ਕੇ ਆਨੰਦ ਮਾਣਨ ਵਾਲੇ ਸੂਰਬੀਰ ਯੋਧੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੂੰ ਮਿਸਲ ਸ਼ਹੀਦਾਂ ਤਰਨਾ ਦਲ ਦੇ ਦੂਸਰੇ ਜਥੇਦਾਰ ਥਾਪ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਕੀਤਾ। ਕੁਝ ਹੀ ਦਿਨ ਲੰਘੇ ਸਨ ਹਾਲਾਂ ਕਿ ਜਿਹੜੇ ਮੁਗਲ ਹਾਰ ਖਾ ਕੇ ਗਏ ਸਨ, ਉਹ ਫੇਰ ਇਕੱਠੇ ਹੋ ਕੇ ਆਏ। ਉਹਨਾਂ ਫੇਰ ਹਮਲਾ ਕੀਤਾ। ਜਦੋਂ ਉਸ ਵੇਲੇ ਬਾਬਾ ਗੁਰਬਖਸ਼ ਸਿੰਘ ਜੀ ਹਰਿਮੰਦਰ ਸਾਹਿਬ ਉੱਥੇ ਅੰਮ੍ਰਿਤਸਰ ਸਾਹਿਬ ਹੀ ਸਨ। ਅੱਗੋਂ ਫਿਰ ਆਪਣੇ ਸੂਰਬੀਰ ਯੋਧਿਆਂ ਦੇ ਨਾਲ ਬਹਾਦਰੀ ਦੇ ਨਾਲ ਲੜੇ। ਐਸਾ ਯੁੱਧ ਕੀਤਾ ਵੀ ਮੁਗਲਾਂ ਦੇ ਕੋਲੋਂ ਇਹ ਕਰਮ ਪ੍ਰਣ ਕਰਾ ਲਿਆ ਵੀ ਮੁੜ ਕੇ ਅਸੀਂ ਫੇਰ ਇੱਥੇ ਨਹੀਂ ਆਵਾਂਗੇ।
ਪਰ ਜੰਗ ਕਰਦਿਆਂ ਕਰਦਿਆਂ ਬਾਬਾ ਗੁਰਬਖਸ਼ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ ਥੱਲੇ ਹੇਠਾਂ ਸਾਹਮਣੇ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਸਾਹਮਣੇ ਇੱਥੇ ਇਸ ਅਸਥਾਨ ਤੇ ਮੁਗਲਾਂ ਨਾਲ ਲੜ ਰਹੇ ਸਨ। ਇੱਥੇ ਜੂਝਦਿਆਂ ਹੋਇਆਂ ਮਹਾਰਾਜ ਦੇ ਬਚਨ ਕਮਾਏ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਇਹਨਾਂ ਮਹਾਵਾਕਾਂ ਅਨੁਸਾਰ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਇਹ ਬਚਨਾਂ ਨੂੰ ਕਮਾਉਂਦਿਆਂ ਹੋਇਆਂ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਨਾ ਸਹਾਰਦਿਆਂ ਹੋਇਆਂ ਗਿਲਜਿਆਂ ਦੇ ਨਾਲ, ਦੁਸ਼ਟਾਂ ਦੇ ਨਾਲ ਧਰਮ ਯੁੱਧ ਦੇ ਵਿੱਚ ਜੂਝਦਿਆਂ ਹੋਇਆਂ ਅੱਜ ਦੇ ਦਿਨ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸਨ। ਜਿਨ੍ਹਾਂ ਬਾਬਾ ਗੁਰਬਖਸ਼ ਸਿੰਘ ਜੀ ਦਾ ਸ਼ਹੀਦੀ ਬੁੰਗਾ, ਜਦੋਂ ਜਾਓ ਹਰਿਮੰਦਰ ਸਾਹਿਬ, ਜਦੋਂ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ, ਅਕਾਲ ਤਖਤ ਸਾਹਿਬ ਦੇ ਖੱਬੇ ਪਾਸੇ ਸਾਧ ਸੰਗਤ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਉੱਥੇ ਲਿਖਿਆ ਹੈ ਕਿ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ, ਇਹ ਅੱਖਰ ਲਿਖੇ ਹੋਏ ਨੇ ਉੱਥੇ। ਉਹਨਾਂ ਨੇ ਉਸ ਅਸਥਾਨ ਤੇ ਸ਼ਹੀਦੀ ਅਸਥਾਨ ਬਾਬਾ ਗੁਰਬਖਸ਼ ਸਿੰਘ ਜੀ ਦਾ ਬਣਿਆ ਹੋਇਆ ਸ਼ਹਾਦਤ ਦਾ ਜਾਮ ਪੀਤਾ। ਉਹ ਐਸੇ ਸੂਰਬੀਰ ਬਹਾਦਰ ਬਾਬਾ ਦੀਪ ਸਿੰਘ ਸਾਹਿਬ ਤੋਂ ਬਾਅਦ ਦੂਜੇ ਜਥੇਦਾਰ ਸ਼ਹੀਦਾਂ ਵਾਲੀ ਮਿਸਲ ਦੇ ਪੰਥ ਦੇ ਜਰਨੈਲ, ਪੰਥ ਦੇ ਸੇਵਾਦਾਰ ਬਾਬਾ ਗੁਰਬਖਸ਼ ਸਿੰਘ ਜੀ ਦੀ ਸ਼ਹਾਦਤ ਨੂੰ ਕਰੋੜਾਂ ਹੀ ਵਾਰ ਨਮਸਕਾਰ ਹੈ, ਜਿਨ੍ਹਾਂ ਨੇ ਧਰਮ ਵਾਸਤੇ ਆਪਾ ਵਾਰਿਆ ਹੈ। ਤੇ ਉਹਨਾਂ ਦੇ ਬਾਬਤ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਆਉਂਦਾ ਵੀ ਸਦਾ ਹੀ ਸਰਬਲੋਹ ਸ਼ਸਤਰਾਂ ਦੀ ਪੂਜਾ ਕਰਦੇ ਸਨ। ਵੱਡੀ ਦਸਤਾਰ ਉੱਤੇ ਚੱਕਰ, ਲੋਹੇ ਦੀ ਮਾਲਾ ਹੱਥ ਵਿੱਚ ਹੁੰਦੀ ਸੀ, ਨੀਲੇ ਰੰਗ ਦਾ ਬਾਣਾ ਤੇ ਕਮਰ ਕੱਸਾ ਹਰ ਵੇਲੇ ਕਰਕੇ ਤੇ ਖੰਡਾ ਧਾਰਨ ਕਰਕੇ ਰੱਖਦੇ ਸਨ। ਉਹਨਾਂ ਦੇ ਚਿੱਤਰ ਵੇਖੋ, ਬਾਬਾ ਦੀਪ ਸਿੰਘ ਵਰਗਾ ਹੀ ਸਰੂਪ ਚਿੱਤਰ ਬਣਾਏ, ਉਸੇ ਤਰ੍ਹਾਂ ਦਾ ਹੀ ਉਹਨਾਂ ਦਾ ਸਰੀਰ ਦਾ ਸਾਰਾ ਤਿਆਰ ਬਰ ਤਿਆਰ ਰਹਿਣ ਦਾ ਜਿਹੜਾ ਢੰਗ ਸੀ। ਸੋ ਐਸੇ ਸੂਰਬੀਰ ਯੋਧੇ ਬਹਾਦਰਾਂ ਦਾ ਸਦਕਾ ਹੀ ਹੈ ਵੀ ਜਿਨ੍ਹਾਂ ਦੇ ਸ਼ਹੀਦੀ ਬੁੰਗੇ ਬਣੇ ਨੇ, ਉਹਨਾਂ ਦੇ ਸਿਰ ਦੇ ਉੱਤੇ ਮਾਨੋ ਵੀ ਇਹ ਪੰਥ ਜਿਹੜਾ ਹੈ ਇਹ ਇਸ ਵੇਲੇ ਆਨੰਦ ਮਾਣ ਰਿਹਾ ਹੈ। ਆਓ ਮਹਾਂਪੁਰਖਾਂ ਨੂੰ, ਰੱਬ ਦੇ ਪਿਆਰਿਆਂ ਨੂੰ ਯਾਦ ਕਰਦੇ ਹਾਂ। ਹੁਣ ਜੋ ਸਤਿਗੁਰੂ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ, ਜੋ ਲੜੀਵਾਰ ਉਪਦੇਸ਼ ਮਹਾਰਾਜ ਸਾਨੂੰ ਬਖਸ਼ ਰਹੇ ਨੇ।